ਹੈ। ਸੋ ਜਦ ਨਾਮ ਜਪਦੇ, ਕੀਰਤਨ ਕਰਦੇ ਸੰਗਤਾਂ ਆ ਰਹੀਆਂ ਨੇ, ਸਤਿਗੁਰੂ ਜੀ ਛੇਤੀ ਕਰਕੇ ਉੱਠੇ ਤੇ ਗੋਡੇ ਤੇ ਮਹਾਰਾਜ ਦੇ ਸੱਟ ਲੱਗ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਿੱਖ ਕਹਿਣ ਲੱਗੇ, ਮਹਾਰਾਜ, ਇਹ ਬਾਣੀ ਤਾਂ ਤੁਹਾਡੇ ਗੁਰੂ ਸਾਹਿਬਾਂ ਦੀ ਆ, ਪਹਿਲੇ ਪਾਤਸ਼ਾਹ ਤੋਂ ਲੈ ਕੇ ਤੁਹਾਡੇ ਤੱਕ ਇਹ ਸਾਰੀ ਬਾਣੀ ਆਪ ਜੀ ਦੀ, ਆਪ ਜੀ ਦਾ ਸਰੂਪ ਆ, ਤੇ ਆਪ ਜੀ ਇੰਨੀ ਛੇਤੀ ਕਾਹਤੋਂ ਉੱਠੇ? ਆਪ ਜੀ ਦੇ ਗੋਡੇ ਤੇ ਸੱਟ ਲੱਗ ਗਈ। ਸਿੱਖਾਂ ਨੇ ਤੇਲ ਮਲਿਆ, ਮਾਲਿਸ਼ ਕੀਤੀ, ਮਲ੍ਹਮ ਪੱਟੀ ਕੀਤੀ। ਸੋ ਮਹਾਰਾਜ ਨੇ ਇੰਨਾ ਸਤਿਕਾਰ ਸਿਖਾਇਆ, ਹਜੇ ਸਤਵਾਂ ਅਵਤਾਰ ਆ, ਹਲੇ ਸਤਵਾਂ ਅਵਤਾਰ ਆ, ਮਹਾਰਾਜ ਨੇ ਇੰਨਾ ਸਤਿਕਾਰ ਸਿਖਾਇਆ, ਹਜੇ ਦਸਵੇਂ ਗੁਰਾਂ ਨੇ ਗੁਰਤਾ ਗੱਦੀ ਹਜੂਰ ਸਾਹਿਬ ਦੇਣੀ ਆ। ਮਹਾਰਾਸ਼ਟਰ ਹਜੂਰ ਸਾਹਿਬ ਦੇ ਬਚਨ ਨੇ ਇਹ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਕੀ ਆ ਜੀ? ਗੁਰੂ ਮਾਨਿਓ ਗ੍ਰੰਥ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਜੇ ਦਸਵੇਂ ਅਵਤਾਰ ਦੇ ਵਿੱਚ ਗੁਰਤਾ ਗੱਦੀ ਦੇਣੀ ਆ, ਪਰ ਸਤਿਕਾਰ ਸਤਵੇਂ ਪਾਤਸ਼ਾਹ ਨੇ ਸਿਖਾ ਦਿੱਤਾ, ਜੇ ਕਿਤੇ ਬਾਣੀ ਕੋਈ ਪੜ੍ਹੇ ਸੁਣੇ, ਉੱਥੇ ਖੜ੍ਹ ਜਾਓ, ਸੁਣ ਲਓ, ਉਹਦਾ ਸਤਿਕਾਰ ਕਰੋ ਬਾਣੀ ਖੜ੍ਹ ਕੇ। ਆ ਕਈ ਵਾਰ ਸਰੂਪ ਜਾਂਦੇ ਨਾ ਮਹਾਰਾਜ ਦੇ, ਆਪਾਂ ਵੇਖਦੇ ਆ, ਜਿੰਨਾ ਤਾਂ ਜਿੰਨਾਂ ਨੂੰ ਤਾਂ ਨੌਲੇਜ ਆ ਸਾਧ ਸੰਗਤ ਜੀ, ਨੌਲੇਜ ਧੀਆਂ ਪੁੱਤਾਂ ਨੂੰ ਮਾਂ ਪਿਓ ਨੇ ਕੋਈ ਸਿਖਾਇਆ, ਗੁਰਦੁਆਰੇ ਲੈ ਕੇ ਆਉਂਦੇ ਆ, ਉਹ ਤਾਂ ਖੜ੍ਹ ਕੇ ਨਮਸਕਾਰ ਕਰਦੇ ਆ। ਤੇ ਦੂਜੇ ਮਹਾਰਾਜ ਦਾ ਸਰੂਪ ਆਉਂਦਾ ਹੋਵੇ, ਮੋਟਰਸਾਈਕਲ ਦੀ ਹੋਰ ਰੇਸ ਦੇ ਕੇ ਭਜਾ ਕੇ ਗੱਡੀ ਲੈ ਜਾਣਗੇ ਅੱਗੋਂ। ਸਤਨਾਮ ਸ੍ਰੀ ਵਾਹਿਗੁਰੂ। ਵੀ ਬਾਬਾ ਕਿਤੇ ਗੁਰੂ ਗ੍ਰੰਥ ਸਾਹਿਬ ਮੱਥੇ ਨਾ ਲੱਗ ਜੇ, ਕਿਤੇ ਗੁਰੂ ਗ੍ਰੰਥ ਸਾਹਿਬ ਫੜ ਨਾ ਲਵੇ ਸਾਨੂੰ। ਸੋ ਗੁਰੂ ਘਰ ਆਉਣ ਤੋਂ ਡਰਨਾ, ਗੁਰੂ ਘਰ ਆਉਣ ਤੋਂ ਸ਼ਰਮ ਕਰਨੀ, ਕਿਸੇ ਮਨੁੱਖ ਕੋਲ ਤਾਂ ਬੈਠੇ ਰਵਾਂਗੇ, ਕੋਈ ਕਹਿ ਦੂ ਮਨੁੱਖ ਕੋਲ ਕੋਈ ਬੀਬੀ ਬੈਠੀ, ਕੋਈ ਬੇਟੀ ਬੈਠੀ, ਕੋਈ ਬੇਟਾ ਬੈਠਾ, ਗੁਰੂ ਗ੍ਰੰਥ ਸਾਹਿਬ ਕੋਲ ਸਾਰੀ ਰਾਤ ਸਾਰਾ ਦਿਨ ਬੈਠੇ ਰਹੋ, ਇੱਥੇ ਕੋਈ ਨਹੀਂ ਆਖੇਗਾ ਕੁਛ ਵੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਗੁਰਦੁਆਰਾ ਹੈ, ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇੱਥੇ ਸਗੋਂ ਸੋਭਾ ਹੋਵੇਗੀ, ਇੰਨੀ ਬਾਣੀ ਪੜ੍ਹਨ ਵਾਲੇ, ਇੰਨੀ ਸੇਵਾ ਕਰਨ ਵਾਲੇ। ਗੁਰੂ ਘਰ ਆਉਂਦਿਆਂ ਕਦੇ ਨਹੀਂ ਸ਼ਰਮ ਕਰਨੀ, ਬਾਣੀ ਪੜ੍ਹਦਿਆਂ ਕਦੇ ਨਹੀਂ ਸ਼ਰਮ ਕਰਨੀ। ਸੋ ਇਸ ਤਰ੍ਹਾਂ ਮਹਾਰਾਜ ਨੇ ਇਹ ਸਤਿਕਾਰ ਸਿਖਾਇਆ ਸਤਵੇਂ ਪਾਤਸ਼ਾਹ ਨੇ। ਕੁਛ ਕੁ ਜਿਹੜੀਆਂ ਹੈ ਆਪ ਜੀ ਨੂੰ ਸਾਖੀਆਂ ਮੈਂ ਸੁਣਾ ਕੇ ਸਮੇਂ ਅਨੁਸਾਰ ਆਪਾਂ ਵਿਚਾਰ ਕਰਨੀ। ਸੋ ਐਸਾ ਮਹਾਰਾਜ ਦਾ ਜਿਹੜਾ ਹੈ ਬਚਪਨ ਤੋਂ ਕੋਮਲ ਹਿਰਦਾ ਨਾ ਸਾਧ ਸੰਗਤ ਜੀ, ਇੰਨਾ ਕੋਮਲ ਹਿਰਦਾ ਬਚਪਨ ਤੋਂ ਸਤਿਗੁਰਾਂ ਜੀ ਦਾ ਜਿਹੜਾ ਹੈ, ਇਹ ਇੱਕ ਸਾਖੀ ਆਉਂਦੀ ਹੈ ਬੜੀ ਪਿਆਰੀ।
ਕਿ ਛੇਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਦਾਦਾ ਜੀ ਸਨ। ਨੋਟ ਕਰਿਓ। ਸੋ ਉਹਨਾਂ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਵਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰੂ ਸੂਰਮਾ ਵੱਡ ਜੋਧਾ ਪਰ ਉਪਕਾਰੀ। ਵੱਡਾ ਸੂਰਮਾ ਛੇਵੇਂ ਪਾਤਸ਼ਾਹ। ਸਾਧ ਸੰਗਤ ਜੀ, ਇੰਨੇ ਬਲੀ ਸਨ। ਆ ਹਰਿਮੰਦਰ ਸਾਹਿਬ ਆ ਪਿੱਛੇ ਜਾਂਦੇ ਆ ਨਾ ਬਾਜ਼ਾਰ 'ਚ, ਗਲੀਆਂ ਭੀੜੀਆਂ ਭੀੜੀਆਂ, ਛੋਟੀਆਂ ਛੋਟੀਆਂ ਗਲੀਆਂ ਹੁਣ ਵੀ ਨੇ। ਛੇਵੇਂ ਪਾਤਸ਼ਾਹ ਜੀ ਦੇ ਜਿਹੜੇ ਆਪਣੇ ਆ ਜਿਹੜੀਆਂ ਆਪਾਂ ਬਾਰੀਆਂ ਲਾਉਣੇ ਆ ਜਾਂ ਜਿਹੜੇ ਰੋਸ਼ਨਦਾਨ ਹੁੰਦੇ ਨੇ, ਕਿਉਂਕਿ ਗਲੀਆਂ ਭੀੜੀਆਂ ਸੀ, ਕੁਛ ਕੋਠੇ ਵੀ ਛੋਟੇ ਸਨ ਛੱਤਾਂ, ਤੇ ਮਹਾਰਾਜ ਦੇ ਮੋਢੇ ਖਹਿੰਦੇ ਹੁੰਦੇ ਸੀ। ਐਡੇ ਮਹਾਰਾਜ ਦਾ ਕੱਦ ਸੀ ਛੇਵੇਂ ਪਾਤਸ਼ਾਹ ਦਾ, ਮੋਢੇ ਖਹਿੰਦੇ ਸੀ ਮਹਾਰਾਜ ਦੇ। ਸੋ ਛੋਟੀ ਉਮਰ ਆ ਸੱਤਵੇਂ ਪਾਤਸ਼ਾਹ ਜੀ ਦੀ ਤੇ ਬਾਗ ਬਗੀਚੀਆਂ ਮਹਾਰਾਜ ਨੇ ਬਹੁਤ ਬਣਾਈਆਂ, ਬੜਾ ਪਿਆਰ ਸੀ ਫੁੱਲਾਂ ਦੇ ਨਾਲ। ਸਾਧ ਸੰਗਤ ਜੀ, ਕੀ ਹੋਇਆ? ਸੈਰ ਕਰਦੇ ਹੋਏ ਚੋਲਾ ਪਾਇਆ ਹੋਇਆ, ਚੋਲਾ ਚੋਲਾ ਕੁਛ ਖੁੱਲ੍ਹਾ ਹੈ ਤੇ ਇੱਕ ਬੜਾ ਸੁੰਦਰ ਫੁੱਲ ਨਾ ਫੁੱਲ ਟੁੱਟ ਗਿਆ, ਡਿੱਗ ਪਿਆ, ਟੁੱਟ ਗਿਆ ਚੋਲੇ ਦੇ ਨਾਲ ਅੜ ਕੇ। ਤੇ ਛੇਵੇਂ ਪਾਤਸ਼ਾਹ ਨੇ ਉਸੇ ਟਾਈਮ ਆਖਿਆ, ਕਹਿੰਦੇ ਜੇ ਚੋਲੇ ਪਾਉਣੇ ਆ ਤੇ ਫੁੱਲਾਂ ਦੀ ਫਿਰ ਤੇ ਚੋਲਿਆਂ ਦੀ ਸੰਭਾਲ ਕਰਨੀ ਵੀ ਸਿੱਖੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਸਾਧ ਸੰਗਤ ਜੀ, ਫਿਰ ਇਹ ਬੜਾ ਮਹਿਸੂਸ ਕੀਤਾ ਸੱਤਵੇਂ ਪਾਤਸ਼ਾਹ ਨੇ, ਬੜੇ ਵਿਰਾਗ ਦੇ ਵਿੱਚ ਇਹ ਮਹਿਸੂਸ ਹੋਇਆ ਵੀ ਸਾਡਾ ਕੰਮ ਜੋੜਨ ਦਾ, ਤੋੜਨ ਦਾ ਨਹੀਂ। ਇਹ ਬੜਾ ਵਿਰਾਗ ਕੀਤਾ ਸੀ ਸੱਤਵੇਂ ਪਾਤਸ਼ਾਹ ਨੇ। ਇੱਥੋਂ ਪਤਾ ਲੱਗਦਾ ਵੀ ਇੱਕ ਫੁੱਲ ਟੁੱਟਣ ਤੇ ਮਹਾਰਾਜ ਨੂੰ ਸਾਧ ਸੰਗਤ ਜੀ ਕਿੰਨਾ ਵਿਰਾਗ ਲੱਗਾ ਸੱਤਵੇਂ ਪਾਤਸ਼ਾਹ ਇੱਕ ਫੁੱਲ ਟੁੱਟਣ ਤੇ। ਸੋ ਬੇਅੰਤ ਜੀਵਨ ਆ ਮਹਾਰਾਜ ਦਾ, ਆਪਾਂ ਜਾਣਦੇ ਹਾਂ ਸਾਧ ਸੰਗਤ ਜੀ। ਫਿਰ ਜਿਹੜੀ ਆ ਕੀਰਤਪੁਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਤਾਲਪੁਰੀ, ਉੱਥੇ ਇਹ ਸਮਾਂ ਜਾਣ ਕਰਕੇ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣਾ ਕੀਤੀ। ਸਿੱਖਾਂ ਨੂੰ ਪੱਤਰਕਾ ਚਿੱਠੀਆਂ ਲਿਖ ਕੇ ਬੁਲਾਇਆ, ਗੁਰਤਾ ਗੱਦੀ ਦਿੱਤੀ। ਆਪ ਉਹ ਕੀਰਤਪੁਰ ਸਾਹਿਬ ਆਪਾਂ ਦਰਸ਼ਨ ਕਰਦੇ ਆ ਪਤਾਲਪੁਰੀ। ਉੱਥੇ ਜਿਹੜਾ ਹੈ ਸੱਤਵੇਂ ਪਾਤਸ਼ਾਹ ਜੀ ਚੰਦਨ ਦੇ ਚਿਖਾ ਬਣਾ ਕੇ ਸਿੱਖ ਸੰਗਤਾਂ ਨੇ ਕੀਰਤਨ ਕਰ ਰਿਹਾ, ਕੋਈ ਬਾਣੀ ਪੜ੍ਹ ਰਿਹਾ, ਜਾਪ ਕਰ ਰਿਹਾ, ਸਿਮਰਨ ਕਰ ਰਿਹਾ, ਨਾਲੇ ਸਿੱਖ ਵੈਰਾਗ ਕਰ ਰਿਹਾ, ਨਾਲੇ ਮਹਾਰਾਜ ਵਾਸਤੇ ਚਿਖਾ ਤਿਆਰ ਕਰ ਰਹੇ ਆ, ਨਾਲੇ ਕੀਰਤਨ ਕਰ ਰਿਹਾ ਤੇ ਨਾਲੇ ਮਨ ਹੀ ਮਨ ਸਿੱਖ ਰੋ ਰਹੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਵੀ ਐਸੇ ਸਤਿਗੁਰੂ ਜੀ ਸੰਸਾਰ ਤੋਂ ਚੱਲੇ ਨੇ, ਹੁਣ ਸਾਨੂੰ ਉਪਦੇਸ਼ ਕੌਣ ਦੇਵੇਗਾ? ਇਸ ਤਰ੍ਹਾਂ ਬੜਾ ਸਿੱਖਾਂ ਨੇ ਵਿਰਾਪ ਵਿਰਲਾਪ ਕੀਤਾ ਸਾਧ ਸੰਗਤ ਜੀ, ਬਹੁਤ। ਸੋ ਇਸੇ ਤਰ੍ਹਾਂ ਸਤਿਗੁਰੂ ਜੀ ਪਤਾਲਪੁਰੀ ਕੀਰਤਪੁਰ ਸਾਹਿਬ ਜੋਤੀ ਜੋਤ ਸਮਾਏ ਤੇ ਆਪਾਂ ਜਾਣਦੇ ਆ ਅੱਠਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਉਹਨਾਂ ਦੀ ਹੁਣ ਇੱਕ ਸਾਖੀ ਸੁਣਾ ਕੇ ਮੈਂ ਸਮੇਂ ਦੀ ਸਮਾਪਤੀ ਕਰਾਂ, ਕਿਉਂਕਿ ਨਾਲੇ ਤਾਂ ਸੱਤਵੇਂ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਆ, ਨਾਲੇ ਸਾਧ ਸੰਗਤ ਜੀ ਅੱਠਵੇਂ ਪਾਤਸ਼ਾਹ ਦਾ ਜਿਹੜਾ ਹੈ ਗੁਰਤਾ ਗੱਦੀ ਦਿਵਸ ਆ ਤੇ ਸੱਤਵੇਂ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਆ। ਸੋ ਅੱਠਵੇਂ ਪਾਤਸ਼ਾਹ ਜੀ ਆਪਾਂ ਜਾਣਦੇ ਆ ਕਿ ਇੱਕ ਭਰਾ ਬਾਬਾ ਰਾਮ ਰਾਏ ਜੀ, ਗੁਰਤਾ ਗੱਦੀ ਦੀ ਇਹ ਕਹਾਣੀ ਕਿੱਥੋਂ ਬਣਦੀ ਆ, ਇਹ ਸਾਖੀ ਕਿੱਥੋਂ ਬਣਦੀ ਆ? ਸਾਧ ਸੰਗਤ ਜੀ, ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਨ ਆਉਂਦੀਆਂ, ਪੰਜ ਸਾਲ ਦੀ ਉਮਰ ਆ ਤੇ ਬਹੁਤ ਸ਼ੰਕਾ ਕਰਦੇ ਕਈ ਤੇ ਪੰਜ ਸਾਲ ਦੇ ਜਵਾਕ ਨੂੰ ਗੁਰੂ ਬਣਾਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬਜ਼ਾਦੇ ਪੰਜ ਸਾਲ ਦੇ ਸੀ, ਸੱਤ ਸਾਲ ਦੇ ਸੀ, ਆਪਾਂ ਬਾਬੇ ਕਹਿੰਦੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਕਿਉਂ ਮੱਥਾ ਟੇਕਦੇ ਹੋ? ਉਹ ਪੰਜ ਸਾਲ ਦੇ ਸੀ, ਸੱਤ ਸਾਲ ਦੇ ਸੀ। ਬਾਬਾ ਬੁੱਢਾ ਸਾਹਿਬ ਜੀ ਬਚਪਨ ਦੀ ਅਵਸਥਾ ਕਹਿੰਦੇ ਬ੍ਰਹਮ ਗਿਆਨ ਦੀਆਂ ਗੱਲਾਂ ਕੀਤੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੂੰ ਤਾਂ ਬੱਚਾ ਨਹੀਂ, ਤੂੰ ਤਾਂ ਬੁੱਢਾ, ਤੂੰ ਤਾਂ ਬਾਬਾ ਬੁੱਢਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਧਰੂ ਪ੍ਰਹਿਲਾਦ ਪੰਜ ਸਾਲ ਦੇ ਹੋਏ। ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਜਿਹੜੇ ਆ ਅੱਠਵੇਂ ਗੁਰੂ ਸਾਡੇ, ਉਹ ਬਚਪਨ ਦੀ ਅਵਸਥਾ ਵਿੱਚ ਹੋਏ। ਕਿੰਨੀਆਂ ਕੁ ਮੈਂ ਗੱਲਾਂ ਕਰਾਂ, ਕਿੰਨੀਆਂ ਕੁ ਵਿਚਾਰਾਂ ਕਰਾਂ, ਬਚਪਨ ਦੀ ਉਮਰ ਨਹੀਂ ਵੇਖੀ ਜਾਂਦੀ ਸਾਧ ਸੰਗਤ ਜੀ। ਸਾਇੰਸ ਮੰਨਦੀ ਸਾਇੰਸ ਵੀ ਉਮਰ ਦੇ ਵਾਧੇ ਦੇ ਨਾਲ ਦਿਮਾਗ ਦਾ ਵਾਧਾ ਨਹੀਂ ਹੁੰਦਾ। ਉਮਰ ਹੁੰਦੀ ਭਾਵੇਂ ਸੌ ਸਾਲ ਦੀ, ਗੱਲਾਂ ਹੁੰਦੀਆਂ ਪੰਜ ਸਾਲ ਦੇ ਜਵਾਕਾਂ ਵਾਲੀ। ਪੰਜ ਸਾਲ ਦੇ ਬੱਚੇ ਦੀ ਉਮਰ ਆ, ਉਹਦਾ ਉਹਦਾ ਗਿਆਨ ਸੌ ਸਾਲ ਦੇ ਬਾਬੇ ਵਰਗਾ ਹੁੰਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਸਾਇੰਸ ਵੀ ਮੰਨਦੀ ਹੈ ਤੇ ਗੁਰਮਤਿ ਵੀ ਮੰਨਦੀ ਹੈ। ਗੁਰਮਤਿ ਵੀ ਇਸ ਚੀਜ਼ ਨੂੰ ਮੰਨਦੀ ਆ ਵੀ ਗਿਆਨ ਇੱਕ ਬਖਸ਼ਿਸ਼ ਹੈ, ਕਿਰਪਾ ਹੈ। ਸੋ ਆ ਲਾਲ ਚੰਦ ਪੰਡਤ ਨੇ ਹੰਕਾਰ ਕੀਤਾ ਸੀ ਤੇ ਮਹਾਰਾਜ ਨੇ ਆਖਿਆ ਕੋਈ ਗੂੰਗਾ ਲਿਆ, ਬੋਲਾ ਲਿਆ, ਉਹ ਜਿਹੜਾ ਹੈ ਛੱਜੂ ਨੂੰ ਲੈ ਕੇ ਆਂਦਾ, ਝੀਵਰ ਨੂੰ ਪਾਣੀ ਢੋਂਦਾ ਸੀ। ਤੇ ਸਾਧ ਸੰਗਤ ਜੀ ਛਟੀ ਰੱਖੀ ਤੇ ਗੀਤਾ ਦੇ ਅਰਥ ਕਰਾ ਦਿੱਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਕਿਰਪਾ ਕੀ ਆ? ਪਿੰਗੁਲ ਪਰਬਤ ਪਾਰ ਪਰੇ। ਚੱਲ ਪਿੰਗੁਲ ਪਰਬਤ ਪਾਰ ਪਰੇ ਖਲ ਚਤਰ ਬਗੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਅੰਨ੍ਹੇ ਨੂੰ ਤਿੰਨ ਲੋਕਾਂ ਦੀ ਸੋਝੀ ਹੋ ਜਾਂਦੀ ਸਾਧ ਸੰਗਤ ਜੀ, ਅੰਨ੍ਹੇ ਬੰਦੇ ਨੂੰ। ਉਹ ਗੂੰਗੇ ਬੋਲੇ ਤੋਂ ਗੀਤਾ ਦੇ ਅਰਥ ਕਰਾਏ, ਸ਼ੰਕਾ ਦੂਰ ਕੀਤਾ। ਪੰਜੋਖੜਾ ਸਾਹਿਬ ਗੁਰਦੁਆਰਾ ਆਪਾਂ ਦਰਸ਼ਨ ਕਰਦੇ ਹਾਂ। ਸੋ ਜਦ ਆਪਾਂ ਜਾਣਦੇ ਔਰੰਗਜ਼ੇਬ ਨੂੰ ਬਹੱਤਰ ਕਰਾਮਾਤਾਂ ਵਿਖਾਈਆਂ ਬਾਬਾ ਰਾਮ ਰਾਏ ਨੇ। ਜਦ ਪੁੱਛਿਆ ਔਰੰਗੇ ਨੇ ਕਿ ਇੱਕ ਲਿਖਿਆ ਹੈ ਇਸ ਤਰ੍ਹਾਂ ਗੁਰਬਾਣੀ 'ਚ ਕਿ ਮਿੱਟੀ ਮੁਸਲਮਾਨ ਕੀ ਪੇੜੇ ਭਈ ਘੁਮਿਆਰ। ਉੱਥੇ ਕੀ ਹੋਇਆ, ਉਹਦੇ ਮਨ 'ਚ ਆ ਗਿਆ ਵੀ ਬੜੀ ਇਹ ਮਾਇਆ ਦਿੰਦਾ ਮੋਟੀ, ਕਿਉਂ ਮਾਇਆ ਦਾ ਸਾਰਾ ਚੱਕਰ ਆ ਨਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਾਇਆ ਦਾ ਲਿਫਾਫਾ ਦੇ ਦਿਓ, ਕੁਛ ਮਰਜ਼ੀ ਬੁਲਾ ਲਓ, ਭਾਵੇਂ ਮੂੰਹ ਬੰਦ ਕਰ ਦਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਮਾਇਆ ਐਸੀ ਨਚਾਉਂਦੀ ਆ। ਸੋ ਸਾਧ ਸੰਗਤ ਜੀ, ਉਹ ਲਾਲਚ ਵਿੱਚ ਆ ਗਿਆ। ਗੁਰੂ ਸਾਹਿਬ ਨੇ ਆਖਿਆ ਸੀ ਜਿਹੜਾ ਹੈ ਸਤਵੇਂ ਪਾਤਸ਼ਾਹ ਨੇ, ਤੇਰੇ ਨਾਲ ਰਿੱਧੀਆਂ ਸਿੱਧੀਆਂ ਸ਼ਕਤੀਆਂ ਕਰਾਮਾਤਾਂ ਦੇਵੀ ਦੇਵਤੇ ਪੀਰ ਪੈਗੰਬਰ ਸਿੱਧ ਚੁਰਾਸੀ ਇਹ ਸਾਰੇ ਚੱਲਣਗੇ ਤੇਰੇ ਨਾਲ, ਪਰ ਤੂੰ ਗੁਰਬਾਣੀ ਅਨੁਸਾਰ ਰਹਿਣਾ ਹੈ। ਸੋ ਕੀ ਹੋਇਆ, ਜਦ ਇਸ ਤਰ੍ਹਾਂ ਕਹਿ ਦਿੱਤਾ, ਫਿਰ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ ਮਹਾਰਾਜ ਨੇ ਬਚਨ ਕਰਤੇ, ਨਹਿ ਦਰਸੇ ਨਹਿ ਦਰਸਾਵੇ, ਸਾਡੇ ਮੱਥੇ ਨਾ ਲੱਗੇ, ਜਿੱਧਰ ਨੂੰ ਮੂੰਹ ਆ ਉਧਰ ਨੂੰ ਚਲਾ ਜਾਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਡਾ ਕੁਛ ਨਹੀਂ ਲੱਗਦਾ। ਅੱਜ ਥਾਂ ਥਾਂ ਤੇ ਸਾਧ ਸੰਗਤ ਜੀ ਗੁਰੂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਤੇ ਬੇਅਦਬੀਆਂ ਕਰਾਉਣ ਵਾਲੇ ਨੂੰ, ਕਰਨ ਵਾਲੇ ਨੂੰ ਜੱਫੀਆਂ ਪਾਉਣੇ ਜੱਫੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਗੁਰੂ ਸਾਹਿਬ ਨੇ ਸਤਵੇਂ ਪਾਤਸ਼ਾਹ ਨੇ ਆਪਦੇ ਪੁੱਤਰ ਨੂੰ ਕਹਿਤਾ ਸੀ ਸਾਡੇ ਮੱਥੇ ਨਾ ਲੱਗੇ, ਇਹ ਸਾਡਾ ਕੁਛ ਨਹੀਂ ਲੱਗਦਾ ਇਸ ਤੋਂ ਬਾਅਦ। ਫਿਰ ਸਾਧ ਸੰਗਤ ਜੀ ਕੋਈ ਸੁਦਾਗਰ, ਕੋਈ ਬਿਜ਼ਨਸਮੈਨ ਜੋ ਸਮੁੰਦਰ ਵਿੱਚ ਬੇੜੇ ਚਲਾਉਂਦਾ ਉਹ ਆਇਆ, ਉਸ ਭੇਟਾਵਾਂ ਲੈ ਕੇ ਆਇਆ, ਸੰਗਤ ਆਈ ਉੱਥੋਂ। ਉਹਨਾਂ ਨੇ ਪੁੱਛਣ ਦਾ ਯਤਨ ਕੀਤਾ ਵੀ ਮਹਾਰਾਜ ਤੁਸੀਂ ਗੁਰਤਾ ਗੱਦੀ ਕਿਹਨੂੰ ਦਓਗੇ, ਕਿਉਂਕਿ ਅੱਜ ਗੁਰਤਾ ਗੱਦੀ ਨਾ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦੀ। ਸੋ ਉਹਨੇ ਗੁਰੂ ਸਾਹਿਬ ਜੀ ਨੇ ਆਖਿਆ ਵੀ ਜਦ ਤੂੰ ਅੰਮ੍ਰਿਤ ਵੇਲੇ ਆਵੇਂਗਾ ਫਿਰ ਤੈਨੂੰ ਦੱਸਾਂਗੇ। ਸਾਧ ਸੰਗਤ ਜੀ ਅੰਮ੍ਰਿਤ ਵੇਲੇ ਆਇਆ ਨਾ, ਮਹਾਰਾਜ ਨੇ ਆਖਿਆ ਇੱਕ ਸੂਈ ਲਈ ਸੂਈ। ਪਹਿਲਾਂ ਤਾਂ ਸਾਡੇ ਪੁੱਤਰ ਰਾਮ ਰਾਏ ਜਿੱਥੇ ਪਾਠ ਕਰ ਰਿਹਾ ਪੋਥੀਆਂ ਤੇ ਪ੍ਰਕਾਸ਼ ਕਰਕੇ, ਉੱਥੇ ਸੂਈ ਜਿਹੜੀ ਆ ਤੂੰ ਉਹ ਪੀੜ੍ਹੇ ਦੇ ਵਿੱਚ ਲਾਈ, ਫਿਰ ਹਰਕ੍ਰਿਸ਼ਨ ਸਾਹਿਬ ਜੀ ਦੇ ਲਾਈ ਪੀੜ੍ਹੇ ਨੂੰ, ਕਿਉਂਕਿ ਲੱਕੜ ਦਾ ਪਾਵਾ ਹੁੰਦਾ। ਤੈਨੂੰ ਆਪੇ ਤੇਰੇ ਸਵਾਲ ਦਾ ਜਵਾਬ ਪਤਾ ਲੱਗ ਜਾਵੇਗਾ। ਉਹ ਇਸੇ ਤਰ੍ਹਾਂ ਗਿਆ, ਤੇ ਪਹਿਲਾ ਵੱਡਾ ਪੁੱਤਰ ਸੀ ਨਾ ਬਾਬਾ ਰਾਮ ਰਾਏ, ਕਿਉਂਕਿ ਸੰਗਤਾਂ ਨੂੰ ਭੁਲੇਖਾ ਸੀ ਕਿ ਸ਼ਾਇਦ ਬਾਬਾ ਰਾਮ ਰਾਏ ਨੂੰ ਇਹ ਪੱਗ ਮਿਲੇਗੀ, ਗੱਦੀ ਮਿਲੇਗੀ, ਕਿਉਂਕਿ ਇਹ ਵੱਡਾ ਵੱਡਾ ਪੁੱਤਰ ਸੀ। ਪਰ ਜਦੋਂ ਉਹਨੇ ਇਸੇ ਤਰ੍ਹਾਂ ਗੁਰਬਾਣੀ ਦੀ ਪੰਕਤੀ ਦੇ ਅਰਥ ਗਲਤ ਕਰ ਦਿੱਤੇ, ਉਹਨੂੰ ਜਿਹੜਾ ਹੈ ਇਸੇ ਤਰ੍ਹਾਂ ਬੇਦਖਲ ਕਰ ਦਿੱਤਾ ਗੁਰੂ ਸਾਹਿਬ ਨੇ, ਨਾਤਾ ਤੋੜ ਦਿੱਤਾ। ਪਹਿਲਾਂ ਉਹਦੇ ਸੂਈ 'ਚ ਭੋਈ, ਸੂਈ ਪਾਵੇ 'ਚ ਚੁੱਭੀ ਨਾ। ਉਹ ਸਮਝ ਗਿਆ, ਵਪਾਰੀ ਸੀ, ਬਿਜ਼ਨਸਮੈਨ ਵਪਾਰੀ ਸੀ, ਉਹ ਸਮਝ ਗਿਆ। ਫਿਰ ਜਿੱਥੇ ਬਾਲਾ ਪ੍ਰੀਤਮ ਪਾਠ ਕਰ ਰਹੇ ਸੀ ਬੜੇ ਪਿਆਰ ਨਾਲ, ਪਹਿਲਾਂ ਤਾਂ ਜਾ ਕੇ ਪਾਠ ਸੁਣ ਕੇ ਸੋਨੀ ਹੋ ਗਿਆ, ਬੜਾ ਆਨੰਦ ਆਇਆ। ਫਿਰ ਯਾਦ ਆਇਆ ਵੀ ਮੈਂ ਤਾਂ ਸੂਈ ਲੈ ਕੇ ਆਇਆ, ਮੈਂ ਤਾਂ ਪਰਖ ਕਰਨੀ, ਪਰਖ। ਫਿਰ ਜਦੋਂ ਪਾਵੇ ਵਿੱਚ, ਲੱਕੜ ਦੇ ਪਾਵੇ 'ਚ ਜਦੋਂ ਸੂਈ ਮਾਰੀ, ਜਿਸ ਤਰ੍ਹਾਂ ਮੋਮ ਪਿੰਗਲੀ ਦੇ ਵਿੱਚ ਸੂਈ ਚੁੱਭਦੀ, ਇਸੇ ਤਰ੍ਹਾਂ ਸੂਈ ਚੁੱਭ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਮਝ ਗਿਆ ਵੀ ਆਉਣ ਵਾਲੇ ਸਮੇਂ 'ਚ ਸਤਵੇਂ ਪਾਤਸ਼ਾਹ ਨੇ ਪੱਗ ਤੇ ਗੱਦੀ ਇਹ ਜਿਹੜੀ ਦੇਣੀ ਆ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਨੂੰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਜਿਹੜੀ ਉਹ ਸਤਵੇਂ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਮਿਲਾ ਕੇ ਪੰਜ ਪੈਸੇ ਨਾਰੀਅਲ, ਪੰਜ ਪਰਕਰਮਾ ਕਰਕੇ ਮੱਥਾ ਟੇਕ ਕੇ ਤਿਲਕ ਦਿੱਤਾ। ਤਿਲਕ ਕਿੰਨੇ ਰਸਮ ਕੀਤੀ? ਬਾਬਾ ਬੁੱਢਾ ਸਾਹਿਬ ਦੀ ਅੰਸ਼ ਅੰਸ਼ ਬੰਸ ਵਿੱਚੋਂ ਝੰਡਾ ਸਿੰਘ, ਝੰਡਾ ਸਿੰਘ ਉਹਨਾਂ ਦਾ ਨਾਮ ਸੀ। ਬਾਬਾ ਬੁੱਢਾ ਸਾਹਿਬ ਦੀ ਫੈਮਿਲੀ ਵਿੱਚੋਂ ਉਹਨਾਂ ਨੇ ਗੁਰਤਾ ਗੱਦੀ ਦਾ ਇਸੇ ਤਰ੍ਹਾਂ ਤਿਲਕ ਲਾਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਮਰਿਆਦਾ ਸ੍ਰੀ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਗੁਰਤਾ ਗੱਦੀ ਦਾ ਤਿਲਕ ਦਿੰਦੀ ਰਹੀ। ਸਾਧ ਸੰਗਤ ਜੀ, ਹੈਰਾਨ ਹੋਵੋਗੇ, ਦਸਵੇਂ ਪਾਤਸ਼ਾਹ ਨੂੰ ਜੋ ਤਿਲਕ ਹੋਇਆ ਸੀ ਨਾ, ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਤੋਂ ਸ਼ਾਇਦ ਉਹਨਾਂ ਦਾ ਨਾਮ ਬਾਬਾ ਰਾਮ ਕੋਇਲ ਸੀ। ਬੱਚੇ ਸੀ ਬੱਚੇ, ਗੋਦੀ ਚੁੱਕ ਕੇ ਕਲਗੀਧਰ ਪਾਤਸ਼ਾਹ ਨੂੰ ਤਿਲਕ ਲਵਾਇਆ ਸੀਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੋਦੀ ਚੁੱਕ ਕੇ ਬੱਚੇ ਨੂੰ ਬਾਬੇ ਬੁੱਢੇ ਸਾਹਿਬ ਦੀ ਅੰਸ਼ ਬੰਸ ਵਿੱਚੋਂ। ਸਤਕਾਰ ਆ, ਅੱਜ ਹੈੱਡ ਗ੍ਰੰਥੀ ਦੇ ਸਤਕਾਰ ਉਹ ਆਪਾਂ ਜਾਣਦੇ ਆ ਕਿੰਨਾ ਕੁ ਕੋਈ ਕਰਦਾ। ਆਖੋ ਸਤਨਾਮ। ਇਹ ਅਸੀਂ ਬਾਬੇ ਬੁੱਢੇ ਸਾਹਿਬ ਦੀ ਪਦਵੀ ਤੇ ਆ। ਬਾਬੇ ਬੁੱਢਾ ਸਾਹਿਬ ਜੀ ਪਹਿਲਾ ਹੈੱਡ ਗ੍ਰੰਥੀ ਹੋਇਆ ਹੈ। ਇਹ ਤਾਂ ਜਿਹੜੀ ਮੈਨੂੰ ਕਿਸੇ ਨੇ ਪੁੱਛਿਆ ਤੇ ਕਿਸੇ ਸਾਧੂ ਸੰਤ ਨੇ ਵੀ ਬਚਨ ਕੀਤੇ ਸੀ, ਕਹਿੰਦੇ ਜੀ ਇਹ ਦੁਰਦਸ਼ਾ ਕਿਉਂ ਹੋ ਰਹੀ ਲੋਕਾਂ ਦੀ ਸੰਸਾਰ ਦੀ ਇੰਨੀ ਭਿਆਨਕ, ਇੰਨੇ ਬਾੜ ਆ ਰਹੇ ਆ, ਇੰਨੇ ਬੁਰੇ ਹਾਲ ਹੋ ਰਹੇ ਆ। ਕਹਿੰਦੇ ਗੁਰੂ ਘਰਾਂ 'ਚ ਇੱਕ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋ ਰਿਹਾ, ਇੱਕ ਗ੍ਰੰਥੀ ਸਿੰਘਾਂ ਦਾ, ਰਾਗੀਆਂ, ਢਾਡੀਆਂ, ਪ੍ਰਚਾਰਕਾਂ ਦਾ ਅਪਮਾਨ ਹੋ ਰਿਹਾ, ਤੇ ਤਾਂ ਇੰਨੀ ਦੁਰਦਸ਼ਾ ਹੋ ਰਹੀ ਆ ਜਿਹੜੀ ਲੋਕਾਂ ਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਪਾਪ ਹੋ ਰਿਹਾ ਬੜਾ। ਸੋ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ।
ਅਸੀਂ ਕੇਵਲ ਤੇ ਕੇਵਲ ਗੁਰੂ ਨੂੰ ਇਸ਼ਟ ਜਾਣ ਕਰਕੇ ਤੇ ਗੁਰੂ ਦਾ ਸਤਿਕਾਰ ਕਰਦੇ ਹਾਂ। ਅਸੀਂ ਮਨੁੱਖਾਂ ਨੂੰ, ਬੰਦਿਆਂ ਨੂੰ ਖੁਸ਼ ਨਹੀਂ ਕਰਦੇ, ਅਸੀਂ ਕੇਵਲ ਤੇ ਕੇਵਲ ਗੁਰੂ ਸਾਹਿਬ ਨੂੰ ਜਿਹੜਾ ਹੈ ਖੁਸ਼ ਕਰਦੇ ਹਾਂ। ਜੇ ਸਤਿਗੁਰੂ ਸੱਚੇ ਪਾਤਸ਼ਾਹ ਖੁਸ਼ ਹੋ ਗਏ ਤੇ ਲੋਕ ਪਰਲੋਕ ਦੀਆਂ ਖੁਸ਼ੀਆਂ ਮਿਲ ਜਾਣਗੀਆਂ। ਮਨੁੱਖਾਂ ਨੂੰ, ਸੰਸਾਰ ਨੂੰ ਆਪਾਂ ਜਾਣਦੇ ਹਾਂ, ਸਾਰੀ ਉਮਰ ਖੁਸ਼ ਕਰਨ ਲੱਗੋ ਤੇ ਸੰਸਾਰ ਸਾਰੀ ਉਮਰ ਖੁਸ਼ ਨਹੀਂ ਹੁੰਦਾ। ਸਤਨਾਮ ਸ੍ਰੀ ਵਾਹਿਗੁਰੂ। ਸੋ ਇਸੇ ਤਰ੍ਹਾਂ ਇੱਕ ਆਪਾਂ ਸ਼ਬਦ ਪੜ੍ਹੀਏ, ਸਮਾਪਤੀ ਕਰੀਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਇਸੇ ਤਰ੍ਹਾਂ ਸਾਧ ਸੰਗਤ ਜੀ, ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਨੂੰ ਖੁਸ਼ ਕਰ ਲੋ ਤੇ ਇਹ ਸ਼ਬਦ ਦਾ ਜਾਪ ਕਰ ਲੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਦਿੰਦੇ ਆ। ਸਤਨਾਮ ਸ੍ਰੀ ਵਾਹਿਗੁਰੂ। ਅੱਜ ਤਾਂ ਦਸ ਮਿੰਟ ਵੱਧ ਸਮਾਂ ਲੱਗਿਆ ਕਿ ਇਹ ਵਿਚਾਰ ਬਿਲਕੁਲ ਸਿੰਪਲ, ਸਰਲ, ਸੌਖੇ ਤਰੀਕੇ ਨਾਲ ਮੈਂ ਸ਼ਾਰਟ ਦੇ ਵਿੱਚ ਸੁਣਾਉਣ ਦਾ ਯਤਨ ਕੀਤਾ, ਕਿਉਂਕਿ ਸੱਤਵੇਂ ਪਾਤਸ਼ਾਹ ਦਾ ਵੀ ਜੋਤੀ ਜੋਤ ਸੀ ਤੇ ਅੱਠਵੇਂ ਪਾਤਸ਼ਾਹ ਦਾ ਗੁਰਤਾ ਗੱਦੀ ਸੀ। ਵਿਚਾਰਾਂ ਬੜੀਆਂ ਲੰਬੀਆਂ ਨੇ ਸਤਿਗੁਰਾਂ ਜੀ ਦੀਆਂ, ਬੜੀ ਲੰਬੀ ਵਿਚਾਰ ਆ। ਕਈ ਕਈ ਮਹੀਨੇ ਕਥਾ ਕਰੀ ਜਾਈਏ ਨਾ ਤੇ ਕਥਾ ਤਾਂ ਵੀ ਨਹੀਂ ਮੁੱਕਦੀ, ਪਰ ਆਪਾਂ ਸਮੇਂ ਅਨੁਸਾਰ ਇਹ ਚੀਜ਼ ਨੂੰ ਬੜਾ ਧਿਆਨ 'ਚ ਰੱਖਦੇ ਆ। ਪਰ ਜਦੋਂ ਇੱਕ ਕਥਾ ਆਰੰਭ ਹੋਵੇ, ਹੁਣ ਆਪਾਂ ਨੀਰਾ ਵੀ ਉਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੋਤੀ ਜੋਤ ਸਮਾ ਗਏ ਜਾਂ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੱਦੀ ਮਿਲ ਗਈ, ਐ ਗੱਲ ਸਮਝ ਨਹੀਂ ਲੱਗਦੀ। ਥੋੜ੍ਹੀ ਜਿਹੀ ਗੱਲ ਖੋਲ੍ਹ ਕੇ ਦੱਸੀ ਜਾਵੇ ਫਿਰ ਗੱਲ ਸਮਝ ਲੱਗਦੀ ਹੈ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਇਸੇ ਤਰ੍ਹਾਂ ਬੜੇ ਪਿਆਰ ਸਤਿਕਾਰ ਨਾਲ ਸੰਗਤ ਭਾਈ ਜੁੜ ਕੇ ਬਹਿੰਦੀ ਆ ਤੇ ਇਹ ਗੁਰੂ ਦਾ ਪਿਆਰ ਆ, ਇੱਥੋਂ ਪਿਆਰ ਪਤਾ ਲੱਗਦਾ ਗੁਰੂ ਦਾ, ਸੰਗਤਾਂ ਨੂੰ ਪਿਆਰ ਸ਼ਰਧਾ ਹੈ। ਸੋ ਤੁਹਾਡੇ ਸੰਗਤਾਂ ਦੇ ਵੀ ਇਸੇ ਤਰ੍ਹਾਂ ਸਤਿਗੁਰੂ ਤੁਹਾਡਾ ਪਿਆਰ ਬਣਿਆ ਰਵੇ, ਇਸੇ ਤਰ੍ਹਾਂ ਸੰਗਤਾਂ ਚੜ੍ਹਦੀ ਕਲਾ ਵਿੱਚ ਰਹੋ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।